ਮਾਣਯੋਗ ਜੱਜ ਸਾਹਿਬੀ ਰੂਪ ਨਜ਼ਰ ਸਰਦਾਰ ਗੁਰਨੀਤ ਸਿੰਘ ਖੁਰਾਨਾ ਜੀ ਦੇ ਦਿਸ਼ਾਨ ਅਪਦੇਸ਼ ਤਹਿਤ ਜੋ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਵਿਰੁੱਧ ਮੁਹਿੰਮ ਜੜੀ ਅਗੇ ਛੜੀ ਗਈ ਹੈ ਉਸ ਦੇ ਚਲਦੇ ਆਂ ਕੱਲ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਜਿਹੜਾ ਇੱਕ ਨਾਕਾ ਬੰਦੀ ਖਾਸਾ ਕੋਲੇ ਦੇ ਸਾਹਮਣੇ ਕੀਤੀ ਗਈ ਸੀ ਜਿਸ ਦੀ ਅਗਵਾਈ ਐਸੇ ਧਰਮਪਾਲ ਜੀ ਕਰ ਰਹੇ ਸੀਗੇ ਜਦੋਂ ਗੱਡੀਆਂ ਦੀ ਚੈਕਿੰਗ ਕਰਦੇ ਸੀਗੇ ਤਾਂ ਉਸ ਦੌਰਾਨ ਇੱਕ ਸ਼ੱਕੀ ਗੱਡੀ ਥਾਰ ਸੀਗੀ ਜਿਹਨੂੰ ਰੋਕ ਕੇ ਜਿਹੜਾ ਹੈਗਾ ਚੈੱਕ ਕੀਤਾ ਗਿਆ ਜਿਹਦੇ ਵਿੱਚ ਦੋ ਲੜਕੇ ਇੱਕ ਰੋਹਿਤ ਸੈਣੀ ਤੇ ਇੱਕ ਮਨੋਜ ਕੁਮਾਰ ਸੀਗੇ ਤੇ ਜਦੋਂ ਜਦੋਂ ਸਾਨੂੰ ਸਟ੍ਰੈਪ ਹੋਇਆ ਹਸਪੀਟਲ ਦੇ ਤਾਂ ਉਹਦੀ ਪ੍ਰੋਪਰ ਜਿਹੜੀ ਚੈਕਿੰਗ ਕੀਤੀ ਗਈ ਜਿਸ ਦੇ ਵਿੱਚੋਂ 250 ਗ੍ਰਾਮ ਜਿਹੜੀ ਆ ਫੀਮ ਹੈਗੀ ਹੈ ਬਰਾਮਦ ਹੋਈ ਜਿਸ ਤੇ 180 ਨੰਬਰ ਮਕਦਮਾ ਅਧੀਨ ਤਰ੍ਹਾਂ 18 6885 ਐਨ.ਡੀ.ਪੀ.ਐਸ. ਐਕਟ ਜਿਹੜਾ ਹੈਗਾ ਉਹ ਥਾਣਾ ਨਗਪੁਰ ਸਾਹਿਬ ਕੀ ਦਰਜ ਜਿਸ ਨੂੰ ਕੀਤਾ ਗਿਆ ਤੇ ਇਸ ਸਬੰਧੀ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਕੁਝ ਕਿਛ ਕੀਤੇ ਗਏ ਕਿ ਕਿਥੋਂ ਆਏ ਫੀਮਿਲਿਖ ਆਇਆ ਤਾਂ ਇਹਨਾਂ ਨੇ ਦੱਸਿਆ ਕਿ ਇੱਕ ਵਿਕਾਸ ਸੋਨੀ ਪੁੱਤਰ ਬਨਵਾਰੀ لال ਵਾਸੀ ਪਿੰਡ ਟੱਪਰੀਆਂ ਜਿਹੜਾ ਹੈਗਾ ਉਹਨੂੰ ਪਲੇ ਦੀ ਜਿਹੜੀ ਹੈਗੀ ਸਕ੍ਰੈਪ ਦੀ ਦੁਕਾਨ ਇਹਦੇ ਕੋਲ ਜਿਹੜਾ ਇਹ ਸਮਾਨ ਲੈ ਕੇ ਆਇਆ ਹੈ ਤਾਂ ਇਸ ਬੰਦੇ ਜਿਹੜਾ ਅਫਸਰਾਂ ਦੇ ਧਿਆਨ ਵਿੱਚ ਲੈ ਆ ਗਏ ਤੇ ਮਾਣਯੋਗ ਡੀਐਸਪੀ ਡੀ ਚਤਿੰਦਰ ਚੋਹਾਨ ਜੀ ਦੀ ਅਗਵਾਈ ਦੇ ਹੇਠ ਜਦੋਂ ਇਹ ਇਥੇ ਪੁਜੀ ਬ੍ਰਿਜ ਦੇ ਨੇੜੇ ਖੜਾ ਸੀਗਾ ਉੱਥੇ ਰੋਕ ਕੀਤੀ ਕਿ ਤਾਂ ਉੱਥੋਂ ਜਿਹੜਾ ਇਹਦੀ ਗੱਡੀ ਸੀਗੀ ਸਕੋਰਪੇ ਉਦੇ ਵਿੱਚੋਂ ਵਿਕਾਸ ਜਿਹੜੇ ਸੋਨੀ ਸੀਗੇ ਇਹਨਾਂ ਕੋਲੋਂ ਜਿਹੜਾ ਤਕਰੀਬਨ 8 ਕਿਲੋ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਪਾਂ ਨੂੰ ਅਫੀਮ ਬਰਾਮਦ ਹੋਈ ਹੈ ਤੇ ਤਕਰੀਬਨ 2 ਕਿਲੋ 427 ਗ੍ਰਾਮ ਜੋ ਹੈਗੀ ਆ ਉਹ ਚਸ ਬਰਾਮਦ ਹੋਈ ਹੈ ਇਸ ਸਬੰਧੀ ਇਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਤਿੰਨਾਂ ਨੂੰ ਅੱਜ ਜਿਹੜਾ ਮਾਨਕ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ